ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸਿੰਪਲ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਦੋ ਦੋ ਧਾਗਿਆਂ ਦਾ ਇਹ ਡਿਜ਼ਾਈਨ ਆ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਬਾਰਡਰ ਬਣਾਉਣ ਤੋਂ ਬਾਅਦ ਆਪਾਂ ਇੱਕ ਸਿਲਾਈ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਕੱਢਾਂਗੇ। ਬਿਲਕੁਲ ਸੌਖਾ ਡਿਜ਼ਾਈਨ ਆ ਤੇ ਡਿਫਰੈਂਟ ਡਿਜ਼ਾਈਨ ਆ। ਇਸ ਤਰ੍ਹਾਂ ਦਾ ਡਿਜ਼ਾਈਨ ਪਹਿਲਾਂ ਕਦੇ ਵੀ ਨਹੀਂ ਆਇਆ। ਇਸ ਤਰ੍ਹਾਂ ਨੂੰ ਆਪਾਂ ਸਾਰਿਆਂ ਨੂੰ ਪਹਿਲਾਂ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਬਣਾਵਾਂਗੇ। ਸਿਰਫ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ ਤੁਸੀਂ ਪਾਉਣਾ, ਦੋ ਦੋ ਦੇ ਹਿਸਾਬ ਨਾਲ ਕੁੰਡੇ ਰੱਖ ਸਕਦੇ ਹੋ। ਸਿੱਧੀ ਸਾਈਡ ਤੋਂ ਪਹਿਲਾਂ ਆਪਾਂ ਸਿੱਧੀ ਸਿੱਧੀ ਬੁਣਾਂਗੇ ਤੇ ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਤੋਂ ਇਹ ਉਲਟਾ ਉਲਟਾ, ਇਹ ਗੈਪ ਵਾਸਤੇ ਸਿਲਾਈਆਂ ਨੇ, ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ। ਇੰਨਾ ਪਿਆਰਾ ਡਿਜ਼ਾਈਨ ਆ ਤੇ ਇਹ ਡਿਜ਼ਾਈਨ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ, ਤੇ ਇੰਨਾ ਸੋਹਣਾ ਤੇ ਸੌਖਾ ਡਿਜ਼ਾਈਨ ਆ ਤੇ ਬਿਲਕੁਲ ਨਵਾਂ ਡਿਜ਼ਾਈਨ ਆ। ਇਸ ਤਰ੍ਹਾਂ ਦੋ ਕੱਢ ਲਈਆਂ। ਇਹ ਆਪਾਂ ਨੇ ਜਦੋਂ ਆਪਾਂ ਸ਼ੁਰੂ 'ਚ ਡਿਜ਼ਾਈਨ ਪਾਉਣਾ, ਉਦੋਂ ਆਪਾਂ ਸਿੱਧੀ ਸਾਈਡ ਤੋਂ ਦੋ ਸਿਲਾਈਆਂ ਬੁਣਾਂਗੇ, ਚਾਰ ਸਿਲਾਈਆਂ ਬੁਣ ਕੇ ਉਦੋਂ ਬਾਅਦ ਡਿਜ਼ਾਈਨ ਪਾਵਾਂਗੇ। ਉਦੋਂ ਬਾਅਦ ਸਿਰਫ ਦੋ ਦੋ ਸਿਲਾਈਆਂ ਦਾ ਗੈਪ ਵਾਧੂ ਆਪਾਂ ਨੇ। ਹੁਣ ਆਪਾਂ ਇੱਕ ਸਿੱਧੀ ਸਾਈਡ ਤੋਂ ਕੱਢੀ, ਇੱਕ ਉਲਟੀ ਸਾਈਡ ਤੋਂ ਕੱਢੀ। ਹੁਣ ਆਪਾਂ ਨੇ ਕੀ ਕਰਨਾ, ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗਾ ਬੁਣ ਲਾਂਗੇ, ਦੂਜੇ ਧਾਗੇ ਨੂੰ ਫੇਰ ਬੁਣਾਂਗੇ। ਬੁਣ ਕੇ ਜਿਹੜਾ ਇਹ ਧਾਗਾ ਪਹਿਲਾ ਧਾਗਾ ਉਹਨੂੰ ਅੱਗੇ ਲਿਆਵਾਂਗੇ, ਜਿਹੜਾ ਪਿਛਲਾ ਉਹਨੂੰ ਇੱਧਰ ਲੈ ਜਾਵਾਂਗੇ। ਹੁਣ ਇਹਨੂੰ ਜਿਹੜਾ ਆਪਾਂ ਅੱਗੇ ਕੀਤਾ ਇਹਨੂੰ ਫੇਰ ਇਸ ਤਰ੍ਹਾਂ ਬੁਣ ਲਾਂਗੇ। ਫੇਰ ਇੱਕ ਕੁੰਡਾ ਬੁਣਾਂਗੇ, ਜਿਹੜਾ ਪਹਿਲਾ ਕੁੰਡਾ ਇਹਨੂੰ ਅੱਗੇ ਲਿਆਵਾਂਗੇ ਤੇ ਜਿਹੜਾ ਆਪਣਾ ਇਹ ਕੱਢਿਆ ਇਹਨੂੰ ਪਿੱਛੇ ਲੈ ਜਾਵਾਂਗੇ। ਇਹਨੂੰ ਫਿਰ ਉਲਟਾ ਕੇ ਕੁੰਡਾ ਬੁਣਨਾ, ਇਹਨੂੰ ਫਿਰ ਬੁਣਨਾ ਸਿੱਧਾ ਹੀ ਆ, ਇਸ ਤਰ੍ਹਾਂ ਹੀ ਸਿੱਧਾ ਬੁਣਾਂਗੇ। ਇਹ ਆਪਣੀ ਇਸ ਤਰ੍ਹਾਂ ਇੱਕ ਸਿੱਧੀ ਜੰਜੀਰੀ ਬਣਦੀ ਜਾਊਗੀ ਚੈਨ ਆਪਣੀ। ਇੱਕ ਸਿੱਧਾ ਬੁਣਿਆ, ਭਾਵੇਂ ਆਪਾਂ ਇਸ ਤਰ੍ਹਾਂ ਕੱਢ ਸਕਦੇ ਹਾਂ। ਇਹਨੂੰ ਅੱਗੇ ਇੱਧਰ ਲੈ ਗਏ ਤੇ ਇਹਨੂੰ ਕੁੰਡੇ ਨੂੰ ਇੱਧਰ ਲੈ ਜਾ ਕੇ ਇਹਨੂੰ ਇਸ ਤਰ੍ਹਾਂ ਹੀ ਸਿੱਧਾ ਬੁਣ ਲਾਂਗੇ। ਫੇਰ ਇੱਕ ਸਿੱਧਾ, ਦੋ ਕੁੰਡੇ ਕੱਢੇ, ਇਹ ਕੁੰਡੇ ਨੂੰ ਇੱਧਰ ਲੈ ਜਾਂਗੇ ਤੇ ਇਹਨੂੰ ਆਪਾਂ ਫਿਰ ਸਿੱਧਾ ਬੁਣ ਕੇ ਇਸ ਤਰ੍ਹਾਂ ਸਿਲਾਈ ਤੇ ਚੜਾ ਲਾਂਗੇ। ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣਦਾ ਜਾਊਗਾ। ਬਹੁਤ ਹੀ ਸਿੰਪਲ ਤੇ ਪਿਆਰਾ ਡਿਜ਼ਾਈਨ ਬਣ ਕੇ ਆਊਗਾ, ਡਿਫਰੈਂਟ ਲੁੱਕ ਦੇਊਗਾ ਤੁਹਾਡੀ ਕੋਟੀ ਜੈਕਟ ਨੂੰ, ਕਿਸੇ 'ਚ ਵੀ ਪ੍ਰੋਜੈਕਟ 'ਚ ਪਾਉਣੇ ਹੋ। ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਇਹ ਇਸ ਤਰ੍ਹਾਂ ਕੰਪਲੀਟ ਕਰਾਂਗੇ।
ਬੁਣਨਾ ਇਹ ਕੁੰਡੇ ਨੂੰ ਸਿੱਧਾ ਹੀ ਆ। ਇਸ ਤਰ੍ਹਾਂ ਦੇਖੋ ਆਪਣੀ ਕਿੰਨੀ ਸੋਹਣੀ ਚੈਨ ਬਣਦੀ ਆਉਂਦੀ ਆ। ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਹੀ ਪੂਰੀ ਕਰਕੇ ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਹੀ ਆਪਣੀ ਸਾਰੀ ਸਿਲਾਈ ਪੂਰੀ ਕਰ ਲਈ ਆਪਾਂ ਨੇ। ਜਿਵੇਂ ਤੁਹਾਨੂੰ ਦੱਸਿਆ, ਉਲਟੀ ਸਾਈਡ ਤੇ ਨੂੰ ਆਪਾਂ ਉਲਟਾ ਉਲਟਾ ਬੁਣਾਂਗੇ। ਤੁਹਾਡੇ ਕੋਟੀ ਜੈਕਟ ਨੂੰ ਇਹ ਬਿਲਕੁਲ ਅਲੱਗ ਲੁੱਕ ਦੇਊ, ਰੈਡੀਮੇਡ ਜੈਕਟ ਦੀ ਤਰ੍ਹਾਂ ਬਣੂਗਾ ਇਹ। ਇੰਨਾ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ ਆ। ਇਸ ਤਰ੍ਹਾਂ ਇਹਨੂੰ ਆਪਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੇ ਤੁਹਾਨੂੰ ਵਧੀਆ ਲੱਗੇ। ਹੁਣ ਆਪਾਂ ਨੇ ਕੀ ਕਰਨਾ ਹੈ, ਇਸ ਤਰ੍ਹਾਂ ਇਹ ਤੋਂ ਬਾਅਦ ਆਪਾਂ ਇੱਕ ਉਲਟੀ ਸਿਲਾਈ ਕੱਢਤੀ, ਇੱਕ ਧਾਗਾ ਬਿਨਾਂ ਬੁਣੇ ਉਤਾਰਾਂਗੇ। ਹੁਣ ਧਾਗਾ ਆਪਣੀ ਸਾਈਡ ਲਿਆਵਾਂਗੇ ਤੇ 2 ਦਾ 1 ਕਰ ਦਾਂਗੇ। ਇਸ ਤਰ੍ਹਾਂ ਹੀ ਆਪਣੇ ਦੋ ਧਾਗੇ ਪੂਰੇ ਹੋ ਗਏ ਜਾਲੀ ਪੈ ਕੇ। ਧਾਗਾ ਆਪਣੀ ਸਾਈਡ 2 ਦਾ 1, ਧਾਗਾ ਫੇਰ ਆਪਣੀ ਸਾਈਡ 2 ਦਾ 1। ਇਹ ਆਪਾਂ ਇਸ ਤਰ੍ਹਾਂ ਫੇਰ ਸਾਰੀ ਸਿਲਾਈ ਪੂਰੀ ਕਰਾਂਗੇ। ਆਪਣੀ ਸਾਈਡ ਧਾਗਾ 2 ਦਾ 1। ਇਹ ਜਿਹੜਾ ਆਪਾਂ ਜਾਲੀ ਪਾਉਣਾ, ਇਹਦੇ ਨਾਲ ਆਪਣਾ ਧਾਗਾ ਪੂਰਾ ਹੋਈ ਜਾਂਦਾ। ਆਪਣੀ ਸਾਈਡ ਧਾਗਾ ਕਰਕੇ ਬੈਕ ਸਾਈਡ ਤੋਂ 2 ਦਾ 1, ਫੇਰ ਆਪਣੀ ਸਾਈਡ ਧਾਗਾ ਕੀਤਾ, ਬੈਕ ਸਾਈਡ ਤੋਂ 2 ਦਾ 1, ਇਸ ਤਰ੍ਹਾਂ। ਤੇ ਲਾਸਟ ਵਾਲੇ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਹੀ ਬਣਾ ਲਾਂਗੇ। ਇਹਦੇ ਬੈਕ ਸਾਈਡ ਤੋਂ ਹਰ ਸਿਲਾਈ ਇਸ ਤਰ੍ਹਾਂ ਉਲਟੀ ਉਲਟੀ ਲੰਘੂ ਹਰ ਵਾਰੀ, ਭਾਵੇਂ ਆਪਾਂ ਡਿਜ਼ਾਈਨ ਪਾਉਣਾ, ਭਾਵੇਂ ਕੋਈ ਗੈਪ ਵਾਲੀ ਹੈ ਸਿਲਾਈ, ਉਸ ਤਰ੍ਹਾਂ ਹੀ ਇਹ ਆਪਾਂ ਇਸ ਤਰ੍ਹਾਂ ਹੀ ਆਪਾਂ ਨੂੰ ਸਾਰਿਆਂ ਨੂੰ ਕੰਪਲੀਟ ਕਰਾਂਗੇ। ਹੁਣ ਆਪਾਂ ਫੇਰ ਜਿਹੜੀ ਆਪਾਂ ਇਹ ਸਿਲਾਈ ਪਾਈ ਆ, ਇਹੀ ਦੁਬਾਰਾ ਫੇਰ ਪਾਵਾਂਗੇ। ਪਹਿਲਾਂ ਧਾਗਾ ਬਿਨਾਂ ਬੁਣੇ ਉਤਾਰਾਂਗੇ, ਇੱਕ ਕੁੰਡਾ ਸਿੱਧਾ ਬੁਣ ਲਿਆ, ਫੇਰ ਦੁਬਾਰਾ ਸਿੱਧਾ ਬੁਣ ਲਿਆ। ਹੁਣ ਇਹ ਦੋਏ ਕੁੰਡਿਆਂ ਨੂੰ ਕੱਢਾਂਗੇ ਤੇ ਪਿਛਲੇ ਕੁੰਡੇ ਨੂੰ ਅੱਗੇ ਲੈ ਜਾਵਾਂਗੇ ਤੇ ਅਗਲੇ ਕੁੰਡੇ ਨੂੰ ਪਿੱਛੇ ਲਿਆ, ਸੌਰੀ, ਅੱਗੇ ਲਿਜਾ ਕੇ ਇਹਨੂੰ ਬੁਣ ਇਸ ਤਰ੍ਹਾਂ ਹੀ ਸਿੱਧਾ ਲਵਾਂਗੇ। ਫੇਰ ਇੱਕ ਸਿੱਧਾ ਬੁਣਾਂਗੇ, ਦੋ ਕੁੰਡਿਆਂ ਨੂੰ ਕੱਢਾਂਗੇ, ਇਹ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ ਤੇ ਇਹ ਕੁੰਡੇ ਨੂੰ ਦੁਬਾਰਾ ਫੇਰ ਇਸ ਤਰ੍ਹਾਂ ਹੀ ਸਿੱਧਾ ਬੁਣਾਂਗੇ। ਇੱਕ ਸਿੱਧਾ ਬੁਣਿਆ, ਦੋ ਕੁੰਡੇ ਕੱਢੇ, ਫੇਰ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਹੀ ਬੁਣ ਲਾਂਗੇ। ਦੋ ਕੁੰਡੇ ਕੱਢੇ, ਇਸ ਤਰ੍ਹਾਂ ਹੀ ਆਪਾਂ ਸਾਰੀ ਸਿਲਾਈ ਫਿਰ ਪਹਿਲਾਂ ਦੀ ਤਰ੍ਹਾਂ ਕਰਾਂਗੇ। ਦੇਖੋ, ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣਦਾ ਨਾ। ਸਾਰੀ ਸਿਲਾਈ ਤੁਹਾਨੂੰ ਪੂਰੀ ਕਰਕੇ ਦਿਖਾਉਣੇ ਆ। ਇਸ ਤਰ੍ਹਾਂ ਆਪਾਂ ਨੇ ਇਹ ਵੀ ਸਿਲਾਈ ਸਾਰੀ ਪੂਰੀ ਕਰ ਲਈ। ਇਹਨੂੰ ਉਲਟੀ ਸਾਈਡ ਤੋਂ ਉਲਟਾ ਹੀ ਬੁਣਾਂਗੇ। ਉਲਟੀ ਸਾਈਡ ਤੋਂ ਇਹਨੂੰ ਆਪਾਂ ਸਾਰੇ ਨੂੰ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਉਸ ਤੋਂ ਬਾਅਦ ਦੁਬਾਰਾ ਫਿਰ ਉਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਚੱਲ ਪਊਗਾ, ਜਿਵੇਂ ਆਪਾਂ ਸ਼ੁਰੂ 'ਚ ਕੀਤਾ ਸੀਗਾ। ਇਸ ਤਰ੍ਹਾਂ। ਇਸ ਤੋਂ ਬਾਅਦ ਦੁਬਾਰਾ ਫਿਰ ਇੱਕ ਸਿੱਧੀ ਸਿਲਾਈ ਪਾ ਕੇ ਇੱਕ ਉਲਟੀ ਤੇ ਦੁਬਾਰਾ ਫਿਰ ਆਪਣਾ ਇਹੀ ਡਿਜ਼ਾਈਨ ਚੱਲ ਪਊਗਾ। ਬਸ ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਇਹ ਸ਼ੁਰੂ ਕਰਨਾ ਉਦੋਂ ਗੈਪ ਵਾਸਤੇ ਆਪਾਂ ਇੱਥੇ ਚਾਰ ਸਿਲਾਈਆਂ ਦੇਣੀਆਂ ਨੇ, ਉਦੋਂ ਬਾਅਦ ਇਹ ਵਿਚਾਲੇ ਸਿਰਫ ਇੱਕ ਸਿਲਾਈ ਆਊਗੀ, ਕਿਉਂਕਿ ਇਹ ਡਿਜ਼ਾਈਨ ਨਾਲ ਹੀ ਗੈਪ ਆ ਇੰਨਾ ਆਪਣੇ ਆਪ ਬਣ ਜਾਂਦਾ ਹੈਗਾ। ਦੇਖੋ ਕਿੰਨਾ ਘੈਂਟ ਲੱਗਦਾ ਗਾ, ਬਹੁਤ ਹੀ ਤੇ ਡਿਫਰੈਂਟ ਡਿਜ਼ਾਈਨ ਆ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।